ਕੱਲ ਦਿਨੇ ਆਇਆ ਸੀ, ਕੱਲ ਪਰਸੋਂ ਦਾ ਬਾਈ ਆਪਣਾ ਨੌ ਵਜੇ ਆਪ ਜੀ ਕੱਲ ਜਦੋਂ ਮੈਂ ਇੱਥੇ ਆ ਗਿਆ, ਡਕਾਉਂਦਾ ਵਾਲਾ ਸੀ, ਮੈਂ ਕਿਵੇਂ ਲੱਗੀ ਗੱਲਬਾਤ ਆ ਵੀ ਆਹ ਸਾਰਾ ਕੁਝ ਕਿਵੇਂ?
ਹੂੰ ਚਾਹ ਦੇ ਦੇ ਯਾਰ। ਹੂੰ ਹੂੰ ਹਾਂ
ਕਹਿੰਦਾ ਯਾਰ ਭਰਾਵਾ ਗੱਲ ਇਹ ਆ, ਅਸੀਂ ਲੋਕਾਂ ਨੂੰ ਕਹਿ ਕਹਿ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਵਾਈਆਂ, ਕਹਿੰਦਾ ਉਹ ਲੋਕ ਸਾਨੂੰ ਘਰੇ ਨਹੀਂ ਵੜਨ ਦਿੰਦੇ, ਕਹਿੰਦਾ ਜੁੱਤੀਆਂ ਪੈਂਦੀਆਂ ਸਾਡੇ ਵੀ ਸਾਡਾ ਕੰਮ ਕਰਾਓ, ਕੰਮ ਨਹੀਂ ਹੁੰਦਾ।
ਹਾਂ ਹਾਂ ਹਾਂ
ਕਹਿੰਦਾ ਭਰਾਵਾ ਅਸੀਂ ਤਾਂ ਹੁਣ ਅੰਦਰ ਘਰੇ ਵੀ ਦੇਖ ਕੇ ਵੜਦੇ ਹਾਂ, ਸਾਡੇ ਇੰਨੇ ਛਿੱਤਰ ਪੈਂਦੇ।
ਹਾਂ
ਕਹਿੰਦਾ ਸਾਨੂੰ ਬਿਆਨ ਤੇ ਬੁੱਚਣ ਨੂੰ ਭੈੜਾ ਲੱਗਣ ਲੱਗ ਗਿਆ ਇਹ। ਮਤਲਬ ਦੂਜੀ ਗੱਲ ਮੈਂ ਅਪੀਲ ਕਰਦਾ ਪੂਰੇ ਨੌਜਵਾਨਾਂ ਨੂੰ, ਇਹ ਇਕੱਲੇ ਭਾਨੇ ਸਿੱਧੂ ਦੀ ਲੜਾਈ ਨਹੀਂ ਹੈਗੀ, ਕੱਲ ਨੂੰ ਕਿਸੇ ਵੀ ਨੌਜਵਾਨ ਨਾਲ ਇਸੇ ਤਰ੍ਹਾਂ ਧੱਕਾ ਹੋਊਗਾ, ਪਹਿਲਾਂ ਵੀ ਹੁੰਦਾ ਆ।
ਹੂੰ ਬਿਲਕੁਲ ਹਾਂ ਹਾਂ
ਤੇ ਮੈਂ ਕਹਿੰਦਾ ਵੀ ਸਾਰੀਆਂ ਚੀਜ਼ਾਂ ਤੋਂ, ਪਾਰਟੀ ਵਾਈਜ਼ ਤੋਂ, ਜਾਤ ਧਰਮ ਤੋਂ ਉੱਪਰ ਉੱਠ ਕੇ ਸਿਰਫ ਇੱਕ ਐ ਸੋਚੋ ਯਾਰ ਨੌਜਵਾਨੀ ਨਾਲ ਧੱਕਾ ਹੋ ਰਿਹਾ ਤੇ ਅਸੀਂ ਮੂਹਰੇ ਦੇਸ਼ ਸਾਂਭਣਾ, ਜਿਵੇਂ ਕਹਿੰਦੇ ਹੁੰਦੇ ਆ।
ਹਾਂ ਇਹ ਲੜਾਈ ਭਾਨੇ ਦੀ ਤਾਂ ਹੈ ਨਹੀਂ ਇਕੱਲੇ ਦੀ, ਉਹਦੇ ਨਾਲ ਤਾਂ ਠੱਗੀ ਨਹੀਂ ਵੱਜੀ।
ਬਿਲਕੁਲ ਬਿਲਕੁਲ, ਭਾਨੇ ਨਾਲ ਜੋੜ ਕੇ ਨਾ ਦੇਖਿਆ ਜਾਵੇ। ਭਾਨੇ ਨੇ ਕਿਹੜਾ ਕੋਈ ਆਪਦੇ ਮਤਲਬ ਕਿਸੇ ਆਪਦੀ ਪੈਲੀ ਵਾਸਤੇ ਲੜਦਾ, ਨਿੱਜ ਲਈ ਥੋੜੀ ਲੜਦਾ, ਉਹ ਤਾਂ ਸਵਾਰਥ ਲਈ ਨਹੀਂ ਕੋਈ।
ਹਾਂ ਨਿੱਜ ਲਈ।
ਇੰਨੇ ਬੰਦੇ ਖੜੇ ਨੇ, ਮੈਨੂੰ ਵੀਹ ਫੋਨ ਆਏ ਨੇ ਬਾਈ ਉਹ ਆਇਆ ਫਲਾਨਾ ਟਾਈਮ।
ਹਾਂ ਹੂੰ
ਮੈਂ ਕਿਹਾ ਯਾਰ ਤੁਸੀਂ ਗਰਾਊਂਡ ਲੈਵਲ ਤੇ ਕਿਤੇ ਕੰਮ ਕਰਕੇ ਦੇਖਿਆ? ਤੁਸੀਂ ਕੁਛ ਇੰਨਾ ਬੰਦਾ ਉਹ ਕਰਦਾ, ਸੌ ਕੰਮ ਕਰਦਾ, ਤੁਸੀਂ ਉਹਦਾ ਕੋਈ ਗੁਣ ਵੀ ਦੇਖੋ, ਔਗਣ।
ਹਾਂ ਹੂੰ ਹੂੰ
ਇਹ ਸਰਕਾਰ ਤਾਂ ਇਹਨਾਂ ਨੇ ਇਸ ਕਰਕੇ ਭਾਨੇ ਨੂੰ ਅੰਦਰ ਕੀਤਾ, ਪਾਸਾ ਦੇ ਕੇ ਡਰਾ ਕੇ।
ਜਿਹੜੇ ਲੋਕ ਇਹ ਗੱਲਾਂ ਕਰਦੇ ਆ, ਉਹਨਾਂ ਨੂੰ ਕਦੇ ਪਿਆਸੇ ਨੂੰ ਪਾਣੀ ਨਹੀਂ ਪਿਆ,
ਹਾਂ ਵੀ ਜਾਣੀ
ਹਾਂ ਬਿਲਕੁਲ।
ਪਿਆਸੇ ਨੂੰ ਕਦੇ ਪਾਣੀ ਪਿਆ ਕੇ ਦੇਖੋ, ਫੇਰ ਪਤਾ ਲੱਗਦਾ।
ਹਾਂ ਜਿਹੜਾ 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 ਦਸ ਹਜ਼ਾਰ ਦਾ ਧੱਬਾ ਲਾਇਆ ਸੀ ਉਹਦੇ ਬਾਰੇ ਗੱਲ ਦੱਸ ਯਾਰ। ਦਸ ਹਜ਼ਾਰ
ਯਾਰ ਤਾਂ ਮੈਂ ਐਂ ਕਹਿੰਦਾ ਜਦੋਂ ਜਿੰਨਾ ਕੁ ਮੈਨੂੰ ਪਤਾ ਲੱਗਿਆ ਵੀ ਬੰਦਾ ਇੰਨੇ ਇੰਨੇ ਕੰਮ ਕਰਦਾ, ਮੈਂ ਉਹਨੂੰ ਜਿੰਨਾ ਪਰਸਨਲੀ ਭਾਨੇ ਨੂੰ ਮੈਂ ਮਿਲਿਆ, ਉਹਦੇ ਬਾਰੇ ਦੱਸਦਾ।
ਹੂੰ ਹੂੰ ਦਸ ਹਜ਼ਾਰ ਦੀ ਯਾਰ ਚਾਹ ਲੱਗ ਜਾਂਦੀ ਉਹ ਦੋ ਬੁੱਧਵਾਰਾਂ ਚ।
ਚਾਹ ਛੱਡ ਤੂੰ ਇੰਨਾ ਕੁ ਤਾਂ ਬਾਈ ਹੁਣ ਆਪਾਂ ਜੇ ਕੋਈ ਪਰਸਨਲ ਮੈਂ ਗੱਲ ਕਰਾਂ ਜਿਹੜੀ ਮੇਰੇ ਸਾਹਮਣੇ ਉਹਨੇ ਕੋਈ ਕੰਮ ਕੀਤਾ ਸੀ ਇੰਨੇ ਪੈਸਿਆਂ ਦਾ ਭਾਵੇਂ, ਉਹ ਬ- ਮੈਨੂੰ ਬਾਈ ਨੇ ਕਿਹਾ ਸੀ ਨਹੀਂ ਕਹਿਣਾ ਕਿਸੇ ਨੂੰ, ਮੈਂ ਠੀਕ ਆ।
ਹੂੰ ਹੂੰ
ਜਾਣੀ ਜਿਹੜੇ ਕਈ ਕਹਿੰਦੇ ਨੇ ਕੀ ਕੀਤਾ ਉਹਨੇ ਗਰੀਬਾਂ ਵਾਸਤੇ, ਮੈਂ ਉਹਨਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ ਮੈਨੂੰ ਮੈਂ ਪਰਸਨਲ ਆ ਕੇ ਮੈਂ ਦੱਸ ਦੂੰ ਗਰੀਬਾਂ ਵਾਸਤੇ ਕੀਤਾ, ਠੀਕ ਆ।
ਹੂੰ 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 ਅੱਛਾ
ਕੋਈ ਮਨ ਚ ਉਹਦੇ ਇਹੋ ਜਿਹਾ ਕੁਛ ਨਹੀਂਗਾ। ਮੈਂ ਕੱਲ ਇੱਕ ਸਟੇਟਸ ਦੇਖੀ ਜਾਂਦੇ ਮੈਨੂੰ ਲੱਗਿਆ ਵੀ ਅੱਜ ਗੁਰੂ ਰਵਿਦਾਸ ਦੀ ਗੁਰਬਾਣੀ ਦੇ ਸ਼ਲੋਕ ਬੋਲ ਕੇ ਬੋਲੀ ਜਾਂਦਾ ਭਾਨਾ, ਉਹ ਸਮਝਦਾਰ ਆ, ਠੀਕ ਆ, ਪਿੱਛੇ ਹੌਲੀ ਹੌਲੀ ਸਿੱਖਦਾ ਨਾ ਬੰਦਾ, ਪਰ ਇਸ ਆਵਾਜ਼ ਨੂੰ ਦੱਬਣ ਵਾਸਤੇ ਉਹਨਾਂ ਨੂੰ ਇਹ ਕੱਲ ਨੂੰ ਨੌਜਵਾਨ ਕੋਈ ਉੱਠ ਕੇ ਨਾ ਬੋਲੇ, ਤਾਂ ਕਰਕੇ ਪਹਿਲਾਂ ਹੀ ਅਗਲੇ ਨੂੰ ਕਹਿ ਦਿਆ ਕਰਾਂਗੇ ਆਹ ਦੇਖੋ ਉਹਨਾਂ ਨਾਲ ਕੀ ਹੋਇਆ ਸੀ।
ਹੂੰ ਹਾਂ ਹੂੰ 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 ਇੱਕ ਬਾਈ ਕਰਮ ਇੱਕ ਮਿੰਟ, ਕਰਮ ਚੀਮਾ ਮੈਸੇਜ ਕਰੀਆਂ ਦਾ, ਕਹਿੰਦਾ ਅੰਮ੍ਰਿਤਪਾਲ ਸਿੰਘ ਬਾਰੇ ਕਿੱਥੇ ਮਰ ਗਏ ਸੀ ਬਾਈ ਤੁਸੀਂ? ਮੈਂ ਤੈਨੂੰ ਭਰਾਵਾ ਦੱਸਦਾ, ਸਭ ਤੋਂ ਪਹਿਲੀ ਵੀਡੀਓ ਸਭ ਤੋਂ ਪਹਿਲੀ ਵੀਡੀਓ ਅੰਮ੍ਰਿਤਪਾਲ ਵੇਲੇ ਮੇਰੀ ਆਈ ਸੀ, ਸਭ ਤੋਂ ਪਹਿਲੀ ਇਹ ਵੀਡੀਓ।
ਉਦੋਂ ਤੁਸੀਂ ਬੋਲ ਪੈਂਦੇ
ਤੈਨੂੰ ਇਹ ਵੀ ਦੱਸਦਾ, ਘਰੇ ਪੁਲਿਸ ਜਾਂਦੀ ਰਹੀ ਆ ਦਸ ਦਿਨ, ਕਿਵੇਂ ਦਿਨ ਕੱਢਿਆ ਇਹ ਤੈਨੂੰ ਪਤਾ ਨਹੀਂ ਹੋਣਾ, ਕਮੈਂਟ ਕਰ ਦਿੰਦੇ ਹੋ। ਪੇਜ ਹਜੇ ਤੱਕ ਜਿਹੜਾ ਮੇਰਾ ਚੱਲਦਾ ਸੀ ਉਹ ਬੰਦ ਪਿਆ, ਮੁੜ ਕੇ ਚਲਾਇਆ ਨਹੀਂ। ਸਰਕਾਰ ਨੇ ਇੰਨਾ ਕੁ ਧੱਕਾ ਕੀਤਾ ਸੀ ਅੰਮ੍ਰਿਤਪਾਲ ਦੇ ਹੱਕ 'ਚ, ਪਹਿਲਾਂ ਵੀ ਸਭ ਤੋਂ ਪਹਿਲਾਂ ਮੈਂ ਬੋਲਿਆ ਸੀ ਤੇ ਹੁਣ ਵੀ ਬੋਲਦੇ ਆ, ਨਾ ਡਰਦੇ ਆ ਤੇ ਨਾ ਡਰਨ ਦੀ ਲੋੜ ਹੈ ਭਰਾਵੋ। ਕੱਲੇ ਕਮੈਂਟ ਕਰਨ ਨਾਲ ਨਹੀਂ ਕੁਝ ਹੁੰਦਾ। ਵੈਸੇ ਮੈਂ ਪੜ੍ਹਦਾ ਨਹੀਂ ਹੁੰਦਾ ਕਮੈਂਟ, ਉਹ ਮੈਂ ਦੇਖਦਾ ਨਹੀਂ ਹੁੰਦਾ। ਜਿਹੜੇ ਚਾਹਣ ਵਾਲੇ ਭਰਾ ਨੇ ਉਹ ਫੋਨ ਵੀ ਕਰ ਲੈਂਦੇ ਆ ਤੇ ਕਮੈਂਟ ਜਿਹੜੇ ਚੰਗੇ ਲੱਗਦੇ ਆ ਮੈਂ ਦੇਖ ਲੈਣਾ, ਪਰ ਜਿਹੜੀਆਂ ਲੱਲੀਆਂ ਛੱਲੀਆਂ ਕਮੈਂਟ ਕਰਦੇ ਨੇ ਮੈਂ ਪੜ੍ਹਦਾ ਹੀ ਨਹੀਂ ਹੁੰਦਾ।
ਨਹੀਂ, ਜਿਹਨਾਂ ਨੂੰ ਬਾਹਲੀ ਤਕਲੀਫ ਆ।
ਪਰ ਮੈਂ ਤੈਨੂੰ ਜਵਾਬ ਦੇਤਾ ਬਾਈ, ਸਭ ਤੋਂ ਪਹਿਲਾਂ ਦੇਖ ਲਿਆ ਕਰੋ ਬੰਦਾ ਕੌਣ ਆ ਮੂਹਰੇ। ਸਭ ਤੋਂ ਪਹਿਲੀ ਵੀਡੀਓ ਮੇਰੀ ਆਈ ਸੀ, ਕੱਢ ਕੇ ਦੇਖ ਲੈ, ਨੈਟ ਤੇ ਪਈ ਹੋਣੀ ਹੈ ਸਭ ਤੋਂ ਪਹਿਲੀ ਵੀਡੀਓ। ਤੇ ਉਦੋਂ ਹੀ ਪੁਲਿਸ ਘਰੇ ਆ ਗਈ ਸੀ ਤੇ ਉਦੋਂ ਹੀ ਅਗਲੇ ਦਿਨ ਪੇਜ ਬੰਦ ਕਰਤਾ ਸੀ। ਕੱਲਾ ਬੋਲਣਾ ਨਾ ਆ ਕਮੈਂਟਾਂ ਕਰਨ ਨਾਲ ਕੁਝ ਨਹੀਂ ਹੋਣਾ ਬਾਈ। ਹਰ ਇੱਕ ਸੰਘਰਸ਼ 'ਚ ਲੜਦੇ ਆ, ਬੰਦੀ ਸਿੰਘਾਂ ਵਾਲੇ ਮੋਰਚੇ 'ਚ ਵੀ ਗਿਆਂਗੇ, ਅੰਦੋਲਨ ਵੀ ਲੜਿਆਗਾ, ਹੜ੍ਹਾਂ ਦੇ ਵਿੱਚ ਵੀ ਮੂਹਰੇ ਹੋ ਕੇ ਲੜਿਆਂਗੇ। ਐਂ ਦੱਸੋ ਲੜੇ ਕਿੱਥੇ ਨਹੀਂ?
ਇਹ ਦੱਸ ਬਾਈ, ਜਿਹੜਾ ਬੰਦਾ ਕਮੈਂਟ ਕਰ ਰਿਹਾ ਵੀ ਗਏ ਕਿੱਥੇ ਨਹੀਂ, ਇੱਕ ਵੀ ਜਗ੍ਹਾ ਦੱਸ ਦੇ ਜਿੱਥੇ ਪੰਜਾਬ ਦੀ ਗੱਲ ਹੁੰਦੀ ਹੋਵੇ ਅਸੀਂ ਪਹੁੰਚੇ ਨਾ ਹੋਈਏ। ਇੱਕ ਵੀ ਜਗ੍ਹਾ ਨਹੀਂ ਛੱਡੀ ਬਾਈ। ਆਪਣੇ ਐਂ ਲਾ ਲਓ ਵੀ ਆਪਣਾ ਸਵਾਰਥ ਛੱਡ ਕੇ, ਘਰ-ਬਾਰ ਛੱਡ ਕੇ, ਬੱਚੇ ਛੱਡ ਕੇ ਲੜਦੇ ਹਾਂਗੇ। ਕੱਲਾ ਕਮੈਂਟਾਂ ਨਾਲ ਕਰਨ ਨਾਲ ਨਹੀਂ ਕੁਛ ਹੁੰਦਾ। ਗਰਾਊਂਡ 'ਚ ਆਇਆ ਕਰੋ ਬਾਈ, ਗਰਾਊਂਡ ਪੱਧਰ ਤੇ ਆ ਕੇ ਦੇਖਿਆ ਕਰੋ ਕੌਣ ਕੀ ਕਰਦਾ, ਕੌਣ ਕੀ ਕਰਦਾ।
ਜਿਹੜਾ ਇਹ ਭਰਾ ਕੋਈ ਵੀ, ਮੈਂ ਤਾਂ ਹਜੇ ਦੇਖਿਆ ਵੀ ਨਹੀਂ, ਕਮੈਂਟ ਕਰ ਰਿਹਾ ਨਾ, ਮੈਂ ਤੁਹਾਨੂੰ ਬਾਈ ਇਹਨਾਂ ਹੀ ਗੱਲ ਦੱਸਦਾ, ਮੈਂ ਵੀ ਕੱਲ ਲਾਈਵ ਕੀਤਾ, ਜਿਹੜੇ ਕਮੈਂਟ ਕਰਕੇ ਸੁਝਾਅ ਦਿੰਦੇ ਨੇ ਨਾ, ਅਸੀਂ ਕਹਿੰਦੇ ਚੱਲ ਠੀਕ ਹੈ, ਸਾਡੇ ਲਈ ਸਾਰੇ ਸਤਿਕਾਰਯੋਗ ਆ, ਪਰ ਭਰਾ ਬਣ ਕੇ ਸੁਝਾਅ ਰਜਾਈ 'ਚ ਬੈਠ ਕੇ ਨਾ ਦਿਓ, ਠੀਕ ਹੈ ਨਾ?
ਹੂੰ ਹੂੰ ਹਾਂ ਹੂੰ
ਸੁਝਾਅ ਦੇਣਾ ਨਾ ਕਿਸੇ ਵੀ ਜਗ੍ਹਾ ਤੇ, ਕਿਸੇ ਵੀ ਪਿੰਡ 'ਚ, ਕਿਸੇ ਵੀ ਖੇਤਰ 'ਚ, ਸਾਨੂੰ ਸੜਕ ਤੇ ਆ ਕੇ ਮਿਲੋ, ਅਸੀਂ ਮੰਨ ਲਾਂਗੇ ਤੁਹਾਡਾ ਸੁਝਾਅ।
ਹੂੰ ਹੂੰ
ਸਾਨੂੰ ਸਾਥ ਦੀ ਲੋੜ ਆ, ਕੱਲੀਆਂ ਰਾਇਆਂ ਸਲਾਹ ਦੀ ਲੋੜ ਨਹੀਂ।
ਹੂੰ
ਅਸੀਂ ਧੁੱਪਾਂ 'ਚ ਮੱਚਦੇ ਹਾਂ, ਗਰਮੀਆਂ 'ਚ, ਮਤਲਬ ਹਰ ਬੰਦੇ ਦੇ ਹੱਕ 'ਚ ਖੜੇ ਆ।
ਹੂੰ
ਆ ਜਿਹੜੀ ਬਈ ਹੁਣ ਤੈਨੂੰ ਇਹਨਾਂ ਨੇ ਗੱਲ ਕਹੀ ਆ ਵੀ ਉੱਥੇ ਤੂੰ ਉਦੋਂ ਕਿੱਥੇ ਸੀ, ਇਹ ਗੱਲ ਮੈਨੂੰ ਵੀ ਕਹਿੰਦਾ ਉਦੋਂ ਉੱਥੇ ਕਿੱਥੇ ਸੀ। ਫਿਰ ਮੈਂ ਇੱਕ ਗੱਲ ਇਹ ਬੰਦਿਆਂ ਨੂੰ ਜਵਾਬ ਪੁੱਛਦਾ, ਸਵਾਲ ਕਰਦਾ ਵੀ ਯਾਰ ਤੁਸੀਂ ਕਿੱਥੇ ਸੀ ਉਦੋਂ? ਜਾਂ ਜਿਹੜੇ ਮੈਨੂੰ ਸਵਾਲ ਕਰਦੇ ਆ ਬਾਈ ਤੁਸੀਂ ਇੱਥੇ ਦਿੱਲੀ ਨਹੀਂ ਗਏ, ਲੱਖਾ ਉੱਥੇ ਨਹੀਂ ਗਿਆ, ਜੇ ਨਹੀਂ ਜਾਂਦਾ ਤਾਂ ਤੁਸੀਂ ਆਰ ਐਸ ਦੇ ਆ ਤੁਸੀਂ। ਯਾਰ ਤੁਸੀਂ ਸਰਟੀਫਿਕੇਟ ਦੇਣ ਲੱਗੇ ਮਿੰਟ ਦੋ ਲਾਉਨੇ ਆ, ਪਰ ਤੁਹਾਨੂੰ ਆਪਦੇ ਘਰ ਦਾ ਤਾਂ ਪਤਾ ਹੀ ਨਹੀਂ।
ਹੂੰ ਠੀਕ ਹੈ, ਲੈ ਹਾਂ ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ। ਕੰਮ ਕਰੋ ਬਾਈ ਬਣ ਕੇ ਜਿੰਨੇ ਹੈਗੇ ਭਰਾ ਸਾਰੇ। ਹਾਂ ਜੀ, ਚੱਕੋ ਬਾਈ ਸਮਾਨ ਜਿਹੜਾ ਮੰਗਾਉਂਦੇ ਆ, ਬਾਈ ਬਣ ਕੇ ਕੰਮ ਕਰਨ ਲੱਗ ਜਾਓ ਸਾਰੇ ਭਰਾ ਬਣ ਕੇ। ਇੱਕ ਮਿੰਟ ਆ ਗਿਆ ਮੈਂ। ਸਾਰੇ ਬਾਈ ਬਣ ਕੇ ਕੰਮ ਕਰ ਲਓ ਜਿਹੜੇ ਭਾਨੇ ਨੂੰ ਪਿਆਰ ਕਰਦੇ ਆ। ਲੇਟ ਹੋ ਗਿਆ, ਆਪਾਂ ਕੰਮ ਸਿਰੇ ਚਾੜ ਦਈਏ ਬਾਈ ਬਣ ਕੇ। ਹਾਂਜੀ ਹਾਂਜੀ ਹਾਂਜੀ।
ਬੇਨਤੀ ਕੀਤੀ ਜਾਂਦੀ ਹੈ ਬਾਈ ਬੱਸ ਡਰਾਈਵਰਾਂ ਵੱਲੋਂ, ਜੋ ਕੋਟ ਦੋਨੇ ਸੰਗਤ ਪਹੁੰਚ ਲਓ।
ਹੂੰ
ਇਹ ਸਾਰਾ ਤਪੇ ਤੋਂ ਲਾ ਕੇ ਰਾਮਪੁਰੇ ਤੱਕ ਸਾਰੇ ਡਰਾਈਵਰਾਂ ਨੇ ਇਹ ਫੋਨ ਕੀਤਾ, ਜਮਾ ਫ੍ਰੀ ਬੰਦੇ ਕੋਈ ਕਹਦੇ ਵੀ ਕੋਟ ਦੋਨੇ ਜਾਣਾ ਹੈ, ਜਮਾ ਫ੍ਰੀ ਆਉਣਗੇ, ਕੋਈ ਕਿਰਾਇਆ ਨਹੀਂ ਲਿੱਤਾ ਜੂ ਬੱਸ ਡਰਾਈਵਰਾਂ ਦਾ।
ਅੱਛਾ, ਹਾਂ, ਅੱਛਾ ਅੱਛਾ, ਬੱਸਾਂ ਵਾਲਿਆਂ ਵੱਲੋਂ
ਸਤਿ ਸ੍ਰੀ ਅਕਾਲ।
ਲੋਕ
ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਚੱਲ
ਲੜਦੇ ਲੋਕ, ਜੇਲਾਂ ਤੋਂ ਨਾ ਡਰਦੇ ਲੋਕ। ਹੂੰ ਲਾਓ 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 ਨਾਰੇ ਮੜੇ, ਚੱਕ ਦੋ ਕੰਮ ਨੂੰ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ
ਭਾਨਾ ਸਿੱਧੂ ਲੱਖਾ ਸਿਧਾਣਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ
ਨੌਜਵਾਨਾਂ ਤੇ ਹਮਲੇ ਕਰਨ ਵਾਲੀ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ। ਲੋ ਜੀ,
ਦਬਾਉਣ ਵਾਲੀ ਸਰਕਾਰ ਮੁਰਦਾਬਾਦ,
ਲੈ ਸਰਕਾਰੇ ਇਹ ਨੌ ਹੂੰ ਇਹ ਇਹ ਲੋ ਇਹ ਜਿਹੜੇ ਨੌਜਵਾਨ ਨੇ, ਇਹਨਾਂ ਦੇ ਦਿਲੋਂ ਨਿਕਲਦੀਆਂ ਨੇ ਆਵਾਜ਼ਾਂ ਸਰਕਾਰੇ।
ਜਿੰਦਾਬਾਦ।
ਸੁਧਰ ਜਾ, ਸੁਧਰ ਜਾ, ਪੰਜਾਬ ਲਈ ਕੰਮ ਕਰ ਲੈ। ਤੈਨੂੰ ਬਣਾਇਆ ਸੀ ਕੁਝ ਹੋਰ ਕਰਨ ਲਈ ਤੇ ਕਰ ਰਹੇ ਹੋ ਕੁਝ ਹੋਰ। ਤੇ ਆਜੋ, ਤੇ ਤਿਆਰੀਆਂ ਤੁਹਾਨੂੰ ਦਿਖਾਤੀਆਂ ਕਿ ਤਿਆਰੀਆਂ ਹੋ ਗਈਆਂ ਬਾਈ। ਚੱਲ ਪੋ ਕੇ ਨਾ ਪਿੰਡਾਂ ਦੇ ਵਿੱਚੋਂ ਬਾਈ, ਜੰਮੂ ਤੋਂ ਵੀ ਪਹੁੰਚ ਗਏ ਨੇ, ਬੀਕਾਨੇਰ ਤੋਂ ਵੀ ਪਹੁੰਚ ਗਏ, ਹੁਸ਼ਿਆਰਪੁਰ, ਸਾਰੇ ਉਧਰੋਂ ਕਿਤੇ ਸਾਰੋਂ ਪਹੁੰਚ ਗਏ ਨੇ ਤੇ ਤਿਆਰੀਆਂ ਤੁਹਾਡੇ ਸਾਹਮਣੇ ਨੇ। ਲਓ ਜੀ, ਸ਼ੇਅਰ ਕਰ ਦਿਓ ਵੀਡੀਓ ਨੂੰ ਤੇ ਪੇਜ ਨੂੰ ਆਪਣੇ ਨੂੰ। ਦੇਖਦੇ ਆ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਦਿਖਾ ਦਿਓ ਅੱਜ ਇਤਿਹਾਸ ਰਚ ਦਿਓ।
ਹਾਂਜੀ ਪੰਜਾਬੀਓ, ਕੋਟ ਦੁੰਨੇ ਦੀ ਮੰਡੀ ਦੇ ਵਿੱਚ ਖੜਿਆਂਗੇ ਤੇ ਇੱਥੇ ਭਰਾ ਪਹੁੰਚਣੇ ਸ਼ੁਰੂ ਹੋ ਗਏ ਨੇ ਤੇ ਜੰਮੂ ਕਸ਼ਮੀਰ ਤੋਂ ਭਰਾ ਆਏ ਨੇ ਤੇ ਤਿਆਰੀਆਂ ਬਸ ਆਪਣੀਆਂ ਮੁਕੰਮਲ ਹੋਣ ਵਾਲੀਆਂ ਨੇ। ਤੇ ਤੁਸੀਂ ਤਿਆਰ ਹੋ ਕੇ ਪਿੰਡਾਂ ਦੇ ਵਿੱਚੋਂ ਟਰੈਕਟਰਾਂ ਦੇ ਮਾਰ ਕੇ ਸੈਲਫ ਆ ਜਾਓ ਕਿਰਾਂ। ਆ ਕੋਟ ਦੁੰਨੇ ਦੀ ਮੰਡੀ ਹੈ, ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਤੇ ਲੋ ਮੈਂ ਬਾਈ ਉਹਨਾਂ ਨੂੰ ਮਿਲਾਉਣਾ ਤੇ ਆਹ ਤੁਸੀਂ ਨੰਬਰ ਦੇਖ ਲਓ, ਜੰਮੂ ਕਸ਼ਮੀਰ ਦਾ। ਬਾਈ ਹੋਰੀ ਐਡੀ ਦੂਰੋਂ ਭਾਨੇ ਦੇ ਪਿਆਰ ਕਰਕੇ ਚੱਲ ਕੇ ਆਏ ਆ ਤੇ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ? ਕਾਇਮ ਪੂਰੇ? ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੰਮੂ ਕਸ਼ਮੀਰ ਤੋਂ ਐਡੀ ਦੂਰੋਂ ਚੱਲ ਕੇ ਆ ਗਏ, ਕੀ ਕੀ ਕਿ ਮੋਹ ਖਿੱਚ ਲਿਆ? ਕਿੰਨਾ ਕੁ ਪਿਆਰ ਕਰਦੇ ਹੋ ਭਾਨੇ ਨੂੰ?
ਤਿੰਨ ਚਾਰ ਦਿਨ ਦੀ ਵੈਸੇ ਹੀ ਸੋਚੇ ਕਰਦੇ ਸੀ ਆਣਾ ਹੀ ਆਣਾ। ਹੁਣ ਵੈਸੇ ਉਹ ਦੋ ਦਿਨ ਪਹਿਲੇ ਸੁਣਿਆ ਸੀ ਭਾਨੇ ਵੀਰ ਦੀ ਜ਼ਮਾਨਤ ਹੋ ਗਈ, ਫਿਰ ਦੂਜੇ ਕੇਸ 'ਚ ਪਾ ਲਿਆ, ਰਾਤੀ ਦੇ ਸੁਣਿਆ ਤੀਜੇ ਦੇ ਵੀ ਪਾ ਲਿਆ।
ਹਾਂ, ਅੱਛਾ, ਕਿਵੇਂ ਲੱਗਦਾ ਭਾਨੇ ਦਾ ਕੰਮ, ਜਿਹੜਾ ਭਾਨਾ ਕੰਮ ਕਰਦਾ ਹੈ?
ਹਾਂਜੀ, ਉਸੇ ਪਿਆਰ ਦੇ ਚੱਕਰਾਂ 'ਚ। ਵੀਰੇ, ਅਸੀਂ ਫਸਟ ਟਾਈਮ ਆਏ ਹਾਂ, ਨਾ ਅਸੀਂ ਭਾਨੇ ਵੀਰੇ ਨੂੰ ਮਿਲੇ ਨਹੀਂ ਹੈ, ਬਸ ਆਵਾਜ਼ਾਂ ਆਵਾਜ਼ਾਂ ਹੀ ਸੁਣੀਆਂ,
ਅੱਛਾ ਅੱਛਾ, ਸੋਸ਼ਲ ਮੀਡੀਆ ਤੇ ਆਵਾਜ਼ ਹੀ ਸੁਣੀ ਹੈ, ਆਏ ਤਾਂ ਹੀ ਉਹ ਜੇ ਚੰਗਾ ਲੱਗਿਆ ਹਨਾ।
ਮਿਲੇ ਕਿਸੇ ਨੂੰ।
ਜੰਮੂ ਕਸ਼ਮੀਰ ਤੋਂ ਆਏ ਨੇ ਪੰਜਾਬੀਓ, ਕੱਲ ਦੇ ਆਏ ਹੋਏ ਹੋ?
ਹਾਂਜੀ ਹਾਂਜੀ, ਅਸੀਂ ਕੱਲ ਨਿਕਲੇ ਨਹੀਂ, ਤਿੰਨ ਵਜੇ ਨਿਕਲੇ ਸੀ, ਦੋ ਵਜੇ ਪਹੁੰਚੇ
ਹਾਂ, ਕਿੰਨੀ ਕਿਲੋਮੀਟਰ ਹੈ ਆ ਇੱਥੋਂ ਜੰਮੂ?
ਵੀਰੇ? ਪੰਜ ਸੌ ਕਿਲੋਮੀਟਰ, ਚਾਰ ਸੌ।
ਪੰਜ ਸੌ ਕਿਲੋਮੀਟਰ ਚੱਲ ਕੇ।
ਅਸੀਂ ਜ਼ੀਰੋ ਤੇ ਟ੍ਰਿਪਲ ਆਇਆ ਸੀ, ਚਾਰ ਸੌ ਪਲੱਸ ਹੋ ਗਿਆ ਬਿਲਕੁਲ, ਸਾਢੇ ਚਾਰ।
ਯਾਰ ਐਡੀ ਦੂਰੋਂ ਚੱਲ ਕੇ ਪੰਜਾਬੀਓ ਬੰਦੇ ਆ ਗਏ ਨੇ। ਆਪਣਾ ਵੀ ਹੁਣ ਫਰਜ਼ ਹੈ ਲੈ ਵੀ ਏਰੀਏ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਏਰੀਏ ਦੇ ਵਿੱਚੋਂ ਧੰਨ ਧੰਨ ਕਰਾ ਦਿਓ। ਜੰਮੂ ਕਸ਼ਮੀਰ ਤੋਂ ਜਦੋਂ ਬੰਦੇ ਚੱਲ ਕੇ ਬਾਈ ਆਪਣੇ ਕੋਲੇ ਆ ਸਕਦੇ ਆ, ਤੇ ਜੇ ਆਪਾਂ ਘਰਾਂ ਦੇ ਵਿੱਚ ਬੈਠੇ ਰਹਿ ਗਏ ਫਿਰ ਤਾਂ ਲਾਹਨਤਾਂ ਨੇ। ਕਿਉਂ? ਜੰਮੂ ਕਸ਼ਮੀਰ ਤੋਂ ਆ ਗਏ ਬੰਦੇ, ਲਾਈਵ ਚੱਲੀ ਜਾਂਦੇ, ਤੁਹਾਨੂੰ ਦੇਖੀ ਜਾਂਦੀ ਆ ਦੁਨੀਆ। ਕੀ ਕਹਿਣਾ ਚਾਹੇਗਾ, ਜੰਮੂ ਕਸ਼ਮੀਰ ਤੋਂ ਆ ਗਏ ਬਾਈ?
ਇਹ ਉਹ ਨੇ ਕਹਿੰਦਾ ਔਖੇ ਵੇਲੇ ਯਾਰ ਖੜਦੇ ਕੰਮ ਆਉਣ, ਸੁਨੱਖੇ ਨਾਰਾ ਮੇਲੇ ਮਿੱਤਰਾਂ ਦੇ ਯਾਰਾਂ ਨਾਲ ਬਹਾਰ।
ਹੂੰ, ਹਾਂ, ਯਾਰਾਂ ਨਾਲ ਬਹਾਰ,
ਉਹ ਯਾਰੀਆਂ ਪੁਗਾਉਣ ਆਏ ਨੇ ਬਾਈ, ਕਹਿਣੀਆਂ ਸੌਖੀਆਂ ਨੇ ਵੀ ਸਾਡੀ ਭਾਨੇ ਸਿੱਧੂ ਨਾਲ ਯਾਰੀ ਹੈ, ਉੱਥੋਂ ਪਤਾ ਲੱਗਦਾ ਵੀ ਕੌਣ ਯਾਰ ਹੈ ਕੌਣ।
ਬਿਲਕੁਲ ਬਿਲਕੁਲ, ਹਾਂ ਕੌਣ, ਹਾਂ ਬਿਲਕੁਲ। ਸੌਖੇ ਟਾਈਮ ਤਾਂ ਹਰੇਕ ਖੜ ਜਾਂਦਾ ਹੈ, ਪਤਾ ਤਾਂ ਔਖੇ ਟਾਈਮ ਲੱਗਦਾ ਯਾਰ ਕੋਈ ਖੜਦਾ ਕਿ ਨਾ।
ਜੇ ਇਸੇ ਸਟੇਜ ਤੇ ਲਾਭ ਨਾ ਲੱਗਿਆ ਤਾਂ ਸਾਰਾ ਸਾਰੇ ਦੇਖਣਾ ਹੋਊਗਾ।
ਹਾਂ, ਪਰ ਨਹੀਂ, ਅੱਜ ਲੋਕਾਂ ਨੂੰ ਆਪਾਂ ਲਾਂਭਾ ਨਹੀਂ ਦੇ ਸਕਦੇ, ਧੰਨ ਧੰਨ ਹੋ ਜੂ। ਮੈਂ ਤੁਹਾਨੂੰ ਦੱਸਤਾ, ਮਾਂ ਖੜਨ ਨੂੰ ਜਗ੍ਹਾ ਨਹੀਂ ਰਹਿਣੀ ਯਾਰ, ਤਿਲ ਸਿੱਟਣ ਨੂੰ ਜਗ੍ਹਾ ਨਹੀਂ ਰਹਿਣੀ।
ਵਜ੍ਹਾ ਵਜ੍ਹਾ ਕਰਵਾ ਦੂੰ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਮੇਰਾ ਵੱਢਣ ਲਾ ਦੋ।
ਹਾਂ, ਘਰੂਟ ਵੱਢਣ ਲਾਣਗੇ। ਭਗਵੰਤ ਸਿੰਘ ਹੋ ਜਾ ਤਿਆਰ ਕਰਾਂ। ਆ ਰਹੇ ਨੇ ਯੋਧੇ, ਪੰਜਾਬ ਦੇ ਲੋਕ ਆ ਰਹੇ ਨੇ। ਉਹ ਫਿਰਦਾ ਸਾਡੇ ਵਾਲੇ ਯੋਧੇ ਦੇਖ ਉੱਪਰ। ਬਾਈ ਜੰਮੂ ਕਸ਼ਮੀਰ ਤੋਂ ਬੰਦੇ ਆ ਗਏ, ਜੰਮੂ ਕਸ਼ਮੀਰ ਤੋਂ। ਐ ਚੜ੍ਹਦੀ ਕਲਾ, ਲਾਈਵ ਚੱਲੀ ਜਾਂਦਾ, ਲੋਕ ਦੇਖੀ ਜਾਂਦੇ ਆ। ਜੰਮੂ ਕਸ਼ਮੀਰ ਤੋਂ ਪਹੁੰਚ ਕੇ ਦੇਖ ਲੈ, ਭਾਨੇ ਦਾ ਪਿਆਰ ਹੀ ਖਿੱਚ ਲਿਆ ਕਹਿੰਦੇ ਸਾਨੂੰ। ਹਾਂ ਹਾਂ, ਧੰਨ ਧੰਨ, ਹਾਂ ਹਾਂ, ਬਿਲਕੁਲ ਬਿਲਕੁਲ, ਜਿਉਂਦੇ ਰਹੋ। ਤੇ ਤਿਆਰੀਆਂ ਬਿਲਕੁਲ ਚੱਲ ਪਈਆਂ ਸਾਡੀਆਂ ਤੇ ਬਾਈ ਮੌੜ ਫਿਰਦਾ ਤੇ ਬਾਈ ਹੋਰੀ ਬੈਠੇ ਆ ਤੇ ਚੜ੍ਹਦੀ ਕਲਾ ਚ ਚੜ੍ਹਦੀ ਕਲਾ ਹੋ ਜਾਣੀ ਹੈ। ਤੇ ਸਾਊਂਡ ਸੂੰਡ ਸਾਰਾ ਸਿਸਟਮ ਲੱਗ ਗਿਆ। ਤੇ ਹੋਰ ਵੀ। ਅੱਛਾ, ਬੀਕਾਨੇਰ ਤੋਂ ਬਾਈ, ਕੀ ਭਾਨੇ ਦਾ ਕੀ ਚੰਗਾ ਲੱਗਦਾ ਤੈਨੂੰ ਜਿਹੜਾ ਐਡੀ ਦੂਰੋਂ ਤੂੰ ਆ ਗਿਆ?
ਹਾਂ, ਫੈਨ ਆ ਉਹਦਾ, ਸੁਣਦਾ ਹੁੰਨਾ ਭਾਨੇ ਨੂੰ, ਸੁਣਦਾ ਹੁੰਨਾ। ਅੱਛਾ, ਕਦੋਂ ਦਾ ਆਇਆ ਫਿਰ ਤੂੰ ਉਰੇ? ਅੱਛਾ, ਰਾਤ ਆ ਗਿਆ ਸੀ, ਰਾਤ ਇੱਕ ਵਜੇ ਉਰੇ ਕੋਟਦੁਨੇ ਪਹੁੰਚ ਗਿਆ ਸੀ। ਜਿਉਂਦਾ ਰਹਿ ਯਾਰ, ਜਿਹੜਾ ਤੂੰ ਐਡੀ ਦੂਰੋਂ ਆ ਕੇ ਹਨਾ ਮਾਨ ਵਧਾਇਆ ਯਾਰ। ਲੋ ਪੰਜਾਬੀਓ ਆ ਜਾਓ ਕਿਰਾਂ, ਬੀਕਾਨੇਰ, ਜੰਮੂ ਕਸ਼ਮੀਰ ਤੋਂ ਜਿਹੜੇ ਭਰਾ ਸਾਡੇ ਪਹੁੰਚ ਗਏ ਨੇ। ਕਿਤੇ ਪੰਜਾਬੀਓ ਆਪਾਂ ਨਾ ਲਾਂਭਾ ਖੱਟ ਲਈਏ ਕਿਤੇ ਉਹੀ। ਹੂੰ ਲੈ ਦੱਸੋ ਸਾਰੇ ਜਿਹੜੇ ਕੱਲ ਦੇ ਆਏ ਹੋਏ ਆ। ਕਿਹੜਾ ਜੀ? ਅੰਮ੍ਰਿਤਸਰ ਰਾਤ ਆ ਗਏ ਸੀ। ਹਾਂਜੀ, ਇੱਕ ਮਿੰਟ, ਸਾਰਿਆਂ ਕੋਲੇ ਹੁਣ। ਗੁਰਦਾਸਪੁਰ ਕਿਹੜਾ ਪਿੰਡ?
ਪਿੰਡ ਆਪਣਾ ਕੀੜੀ ਮਿਲ ਲੱਗੇ ਹੱਚਵਾੜਾ।
ਠੀਕ ਹੈ ਜੀ। ਹਾਂਜੀ, ਤਰਨ ਤਾਰਨ ਤੋਂ। ਹਾਂਜੀ, ਚਟਾਲੇ ਤੋਂ। ਕਿਹੜੇ ਕਿਹੜੇ ਜ਼ਿਲ੍ਹੇ ਚ ਪੈਂਦਾ? ਅੱਛਾ, ਹਰਿਆਣੇ ਚ।
ਸਰਸੇ ਜ਼ਿਲ੍ਹੇ ਚ ਪੈਂਦਾ ਜੀ।
ਸਰਸਾ ਚ, ਹਰਿਆਣੇ ਤੋਂ ਵੀ ਆ ਗਏ ਬਾਈ ਕਹਿੰਦੇ ਲੈ ਵੀ ਚੜ੍ਹਦੀ ਕਲਾ।
ਡੱਬ ਵਾਲੀ ਰਾਤ ਇੱਕ ਵਜੇ ਆ ਗਏ ਸੀ।
ਡੱਬ ਵਾਲੀ ਰਾਤ ਇੱਕ ਵਜੇ ਇੱਥੇ ਪਹੁੰਚ ਗਏ ਹੋ।
ਹਾਂ, ਮੀਂਹ ਪਈ ਜਾਂਦਾ ਸੀ ਰਸਤੇ 'ਚ ਉਧਰ ਕੋਟ ਭਾਰੇ ਬੰਨੀ ਜੀ।
ਅੱਛਾ ਅੱਛਾ, ਮੀਂਹ ਦੇ ਵਿੱਚ ਆ ਗਏ। ਤੇ ਕਿਵੇਂ ਲੱਗਦਾ ਅੱਜ ਚੜ੍ਹਦੀ ਕਲਾ ਹੋ ਜੂ?
ਹਾਂ, ਹੋਊਗੀ ਜੀ, ਪੂਰੀ ਚੜ੍ਹਦੀ ਕਲਾ ਹੋਊ ਜੀ, ਇੰਨੀ ਇੰਨੀ ਦੂਰੋਂ ਆ ਗਏ ਲੋਕ ਚੱਲ ਕੇ।
ਹਾਂ ਬਿਲਕੁਲ।
ਜੇ ਜੀ ਚੜ੍ਹਦੀ ਕਲਾ ਨਾ ਹੋਊ ਜੀ ਤਾਂ ਫਿਰ
ਕੀ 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 ਚੰਗਾ ਲੱਗਦਾ ਭਾਨੇ ਚ ਤੁਹਾਨੂੰ ਜਿਹੜੇ ਤੁਸੀਂ ਬਾਈ ਐਡੀ ਐਡੀ ਦੂਰੋਂ ਆ ਗਏ ਸਾਰੇ ਯਾਰ?
ਭਾਨਾ ਆਪਣੇ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਜੀ ਸਾਰੇ, ਵੀ ਕਿਸੇ ਵੀ ਮੁੱਦੇ ਤੇ ਲਾ ਲਓ ਜੀ, ਬੰਦੇ ਨੂੰ ਨੌਲੇਜ ਆ ਜੀ, ਤਾਂਹੀਓ ਉਹਦੇ ਪਿੱਛੇ ਇੰਨੇ ਲੋਕ ਆ ਜੀ, ਤਾਂਹੀਓ ਸਰਕਾਰ ਨੇ ਉਹਨੂੰ ਟਾਰਗੇਟ ਕਰਿਆ ਜੀ, ਉਹਦੇ ਪਿੱਛੇ ਲੋਕ ਸੀਗੇ ਤਾਂ।
ਹੂੰ ਹਾਂ ਹਾਂ ਹਾਂ। ਜਿਹੜਾ ਇਹ ਏਜੰਟ ਵਾਲਾ ਕੰਮ ਕਰਿਆ, ਇਹ ਐਂ ਦੱਸ ਵੀ ਇਹ ਚ ਭਗਵੰਤ ਮਾਨ ਨੂੰ ਕਿੰਨੀਆਂ ਲਾਹਨਤਾਂ ਪਈਆਂ ਨੇ ਯਾਰ?
ਪੂਰੀਆਂ ਲਾਹਨਤਾਂ ਪਾਈਆਂ ਜੀ ਉਹਨੂੰ ਤਾਂ, ਸਾਰਿਆਂ ਨੇ ਲਾਹਨਤਾਂ ਪਾਈਆਂ ਜੀ, ਬਹੁਤ ਜ਼ਿਆਦੇ ਜੀ,
ਹਾਂ, ਇੱਕ ਬਹੁਤ ਵੱਡੀ ਆਸ ਸੀ ਆਪਾਂ ਨੂੰ ਭਗਵੰਤ ਮਾਨ ਤੇ ਹਨਾ, ਪਰ ਆਪਾਂ ਨੇ ਸਾਰਿਆਂ ਨੇ ਨਹੀਂ ਪਤਾ ਇਹ ਸਾਰਿਆਂ ਨੇ ਵੋਟਾਂ ਪਾਈਆਂ ਹੁਣ ਲਗਭਗ ਸਾਰਿਆਂ ਨੇ, ਪਰ ਯਾਰ ਪਹਿਲੀ ਇਹਨੂੰ ਪਾਈ ਸੀ, ਹੁਣ ਪਾਏਗਾ ਕਦੇ?
ਪੂਰੀ ਆਸ ਸੀਗੀ ਜੀ।
ਹੈਂ?
ਮੇਰੀ ਗੱਲ ਸੁਣ,
ਹਾਂ ਹਾਂ ਆ ਬਾ ਇੱਕ ਮਿੰਟ ਇੱਕ ਮਿੰਟ, ਸਾਰਿਆਂ ਕੋਲ ਹੀ ਆਵਾਂਗੇ ਆਪਾਂ।
ਬਾਈ ਬਾਈ ਦੀਪ ਸੱਤੀਆਂ ਕਹਿ ਕੇ
ਇਹ ਬਾਈ ਕਹਿੰਦਾ ਪਹਿਲੀ ਵੋਟ ਪਾਈ ਸੀ ਭਗਵੰਤ ਮਾਨ ਨੂੰ ਪਾਈ ਸੀ, ਹੁਣ ਜ਼ਿੰਦਗੀ 'ਚ ਕਦੇ ਕਦੇ ਵੀ ਨਹੀਂ, ਹੋ ਹੀ ਨਹੀਂ ਸਕਦਾ ਕਹਿੰਦੇ। ਲੈ ਬਾਈ। ਹਾਂਜੀ,
ਕੱਲ ਮੈਂ ਕੱਲ ਦਿਨੇ ਆਇਆ ਸੀ, ਕੱਲ ਦੋ ਵਜੇ, ਪਰਸੋਂ ਮੈਂ ਬਾਈ ਲੱਖੇ ਨਾਲ ਸੀ ਨੌ ਵਜੇ ਆਪਦੀ ਏਰੀਏ 'ਚ ਫਿਰਦੇ।
ਹੂੰ ਚਾਹ ਦੇ ਦੇ ਯਾਰ। ਹੂੰ ਹੂੰ ਹਾਂ
ਕੱਲ ਜਦੋਂ ਮੈਂ ਇੱਥੇ ਆ ਗਿਆ, ਡਕੌਂਦਾ ਵਾਲਾ ਸੀ, ਮੈਂ ਕਿਵੇਂ ਲੱਗੀ ਗੱਲਬਾਤ ਆ ਵੀ ਆਹ ਸਾਰਾ ਕੁਝ ਕਿਵੇਂ? ਕਹਿੰਦਾ ਯਾਰ ਭਰਾਵਾ ਗੱਲ ਇਹ ਆ, ਅਸੀਂ ਲੋਕਾਂ ਨੂੰ ਕਹਿ ਕਹਿ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਵਾਈਆਂ, ਕਹਿੰਦਾ ਉਹ ਲੋਕ ਸਾਨੂੰ ਘਰੇ ਨਹੀਂ ਵੜਨ ਦਿੰਦੇ, ਕਹਿੰਦਾ ਜੁੱਤੀਆਂ ਪੈਂਦੀਆਂ ਸਾਡੇ ਵੀ ਸਾਡਾ ਕੰਮ ਕਰਾਓ, ਕੰਮ ਨਹੀਂ ਹੁੰਦਾ।
ਹਾਂ ਹਾਂ ਹਾਂ
ਕਹਿੰਦਾ ਭਰਾਵਾ ਅਸੀਂ ਤਾਂ ਹੁਣ ਅੰਦਰ ਘਰੇ ਵੀ ਦੇਖ ਕੇ ਵੜਦੇ ਸਾਡੇ ਇੰਨੇ ਛਿੱਤਰ ਪੈਂਦੇ।
ਹਾਂ
ਕਹਿੰਦਾ ਸਾਨੂੰ ਬਿਆਨ ਤੇ ਬੁੱਚਣ ਨੂੰ ਭੈੜਾ ਲੱਗਣ ਲੱਗ ਗਿਆ ਇਹ।
ਹੂੰ
ਮਤਲਬ ਦੂਜੀ ਗੱਲ ਮੈਂ ਅਪੀਲ ਕਰਦਾ ਪੂਰੇ ਨੌਜਵਾਨਾਂ ਨੂੰ, ਇਹ ਇਕੱਲੇ ਭਾਨੇ ਸਿੱਧੂ ਦੀ ਲੜਾਈ ਨਹੀਂ ਹੈਗੀ, ਕੱਲ ਨੂੰ ਕਿਸੇ ਵੀ ਨੌਜਵਾਨ ਨਾਲ ਇਸੇ ਤਰ੍ਹਾਂ ਧੱਕਾ ਹੋਊਗਾ, ਪਹਿਲਾਂ ਵੀ ਹੁੰਦਾ ਆਇਆ।
ਬਿਲਕੁਲ। ਹਾਂ ਹਾਂ
ਤੇ ਮੈਂ ਕਹਿੰਦਾ ਵੀ ਸਾਰੀਆਂ ਚੀਜ਼ਾਂ ਤੋਂ, ਪਾਰਟੀ ਵਾਈਜ਼ ਤੋਂ, ਜਾਤ ਧਰਮ ਤੋਂ ਉੱਪਰ ਉੱਠ ਕੇ ਸਿਰਫ ਇੱਕ ਐ ਸੋਚੋ ਯਾਰ ਨੌਜਵਾਨੀ ਨਾਲ ਧੱਕਾ ਹੋ ਰਿਹਾ ਤੇ ਅਸੀਂ ਮੂਹਰੇ ਦੇਸ਼ ਸਾਂਭਣਾ, ਜਿਵੇਂ ਕਹਿੰਦੇ ਹੁੰਦੇ ਆ।
ਹਾਂ, ਇਹ ਲੜਾਈ ਭਾਨੇ ਦੀ ਤਾਂ ਹੈ ਨਹੀਂ ਇਕੱਲੇ ਦੀ, ਉਹਦੇ ਨਾਲ ਤਾਂ ਠੱਗੀ ਨਹੀਂ ਵੱਜੀ।
ਬਿਲਕੁਲ ਬਿਲਕੁਲ, ਭਾਨੇ ਨਾਲ ਜੋੜ ਕੇ ਨਾ ਦੇਖਿਆ ਜਾਵੇ। ਭਾਨੇ ਨੇ ਕਿਹੜਾ ਕੋਈ ਆਪਦੇ ਮਤਲਬ ਕਿਸੇ ਆਪਦੀ ਪੈਲੀ ਵਾਸਤੇ ਲੜਦਾ, ਨਿੱਜ ਲਈ ਥੋੜੀ ਲੜਦਾ, ਉਹ ਤਾਂ ਸਵਾਰਥ ਲਈ ਨਹੀਂ ਕੋਈ।
ਹਾਂ, ਨਿਜਲੇ, ਹਾਂ
ਇੰਨੇ ਬੰਦੇ ਖੜੇ ਨੇ, ਮੈਨੂੰ ਵੀਹ ਫੋਨ ਆਏ ਨੇ ਬਾਈ ਉਹ ਆਇਆ ਫਲਾਨਾ ਢਮਕਾ।
ਹੂੰ
ਮੈਂ ਕਿਹਾ ਯਾਰ ਤੁਸੀਂ ਗਰਾਊਂਡ ਲੈਵਲ ਤੇ ਆ ਕਿਤੇ ਕੰਮ ਕਰਕੇ ਦੇਖਿਆ, ਕੁਛ ਇੰਨਾ ਬੰਦਾ ਉਹ ਕਰਦਾ, ਉਹ ਕੰਮ ਕਰਦਾ, ਤੁਸੀਂ ਉਹਦਾ ਕੋਈ ਗੁਣ ਵੀ ਦੇਖੋ, ਔਗਣ।
ਹਾਂ ਹੂੰ ਹੂੰ
ਇਹ ਸਰਕਾਰ ਤਾਂ ਇਹਨਾਂ ਨੇ ਇਸ ਕਰਕੇ ਭਾਨੇ ਨੂੰ ਅੰਦਰ ਕੀਤਾ, ਪਾਸਾ ਦੇ ਕੇ ਡਰਾ ਕੇ।
ਜਿਹੜੇ ਲੋਕ ਇਹ ਗੱਲਾਂ ਕਰਦੇ ਆ, ਉਹਨਾਂ ਨੂੰ ਕਦੇ ਪਿਆਸੇ ਨੂੰ ਪਾਣੀ ਨਹੀਂ ਪਿਆ।
ਹਾਂ ਜਾਣੀ
ਹਾਂ ਬਿਲਕੁਲ।
ਹਾਂ, ਜਿਹੜਾ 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 ਦਸ ਹਜ਼ਾਰ ਦਾ ਧੱਬਾ ਲਾਇਆ ਤੀ, ਉਹਦੇ ਬਾਰੇ ਗੱਲ ਦੱਸ ਯਾਰ, ਦਸ ਹਜ਼ਾਰ।
ਐਂ ਕਹਿੰਦਾ ਜਦੋਂ ਜਿੰਨਾ ਕੁ ਮੈਨੂੰ ਪਤਾ ਲੱਗਿਆ ਵੀ ਬੰਦਾ ਇੰਨੇ ਇੰਨੇ ਕੰਮ ਕਰਦਾ, ਮੈਂ ਉਹਨੂੰ ਜਿੰਨਾ ਪਰਸਨਲੀ ਭਾਨੇ ਨੂੰ ਮੈਂ ਮਿਲਿਆ, ਤੈਨੂੰ ਉਹਦੇ ਬਾਰੇ ਦੱਸਦਾ।
ਹੂੰ ਹੂੰ ਦਸ ਹਜ਼ਾਰ ਦੀ ਯਾਰ ਚਾਹ ਲੱਗ ਜਾਂਦੀ ਉਹ ਦੋ ਬੁੱਧਵਾਰਾਂ 'ਚ।
ਚਾਹ ਛੱਡ ਤੂੰ ਇੰਨਾ ਕੁ ਤਾਂ ਬਾਈ ਹੁਣ ਆਪਾਂ ਜੇ ਕਿਸੇ ਕੋਈ ਪਰਸਨਲ ਮੈਂ ਗੱਲ ਕਰਾਂ ਜਿਹੜੀ ਮੇਰੇ ਸਾਹਮਣੇ ਉਹਨੇ ਕੋਈ ਕੰਮ ਕੀਤਾ ਸੀ ਇੰਨੇ ਪੈਸਿਆਂ ਤੋਂ ਬਾਅਦ, ਉਹ ਮੈਨੂੰ ਬਾਈ ਨੇ ਕਿਹਾ ਸੀ ਨਹੀਂ ਕਹਿਣਾ ਕਿਸੇ ਨੂੰ, ਮੈਂ ਠੀਕ ਆ।
ਹੂੰ ਹੂੰ
ਜਾਣੀ ਜਿਹੜੇ ਕਈ ਕਹਿੰਦੇ ਨੇ ਕੀ ਕੀਤਾ ਉਹਨੇ ਗਰੀਬਾਂ ਵਾਸਤੇ, ਮੈਂ ਉਹਨਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ ਮੈਨੂੰ ਮਿਲ ਪਰਸਨਲ ਆ ਕੇ ਮੈਂ ਦੱਸ ਦੂੰ ਗਰੀਬਾਂ ਵਾਸਤੇ ਕੀਤਾ, ਠੀਕ ਆ।
ਹੂੰ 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 ਅੱਛਾ।
ਕੋਈ ਮਨ ਚ ਉਹਦੇ ਇਹੋ ਜਿਹਾ ਕੁਛ ਨਹੀਂਗਾ। ਮੈਂ ਕੱਲ ਇੱਕ ਸਟੇਟਸ ਦੇਖੀ ਜਾਂਦੇ, ਮੈਨੂੰ ਲੱਗਿਆ ਵੀ ਅੱਜ ਗੁਰੂ ਰਵਿਦਾਸ ਦੀ ਗੁਰਬਾਣੀ ਦੇ ਸ਼ਲੋਕ ਬੋਲ ਕੇ ਬੋਲੀ ਜਾਂਦਾ ਭਾਨਾ, ਬਾਈ ਸਮਝਦਾਰ ਆ, ਠੀਕ ਆ।
ਹੂੰ ਹਾਂ ਹੂੰ ਹੂੰ
ਪਿੱਛੇ ਹੌਲੀ ਹੌਲੀ ਸਿੱਖਦਾ ਨਾ ਬੰਦਾ, ਪਰ ਇਸ ਆਵਾਜ਼ ਨੂੰ ਦੱਬਣ ਵਾਸਤੇ ਉਹਨਾਂ ਨੂੰ ਇਹ ਕੱਲ ਨੂੰ ਨੌਜਵਾਨ ਕੋਈ ਉੱਠ ਕੇ ਨਾ ਬੋਲੇ, ਤਾਂ ਕਰਕੇ ਪਹਿਲਾਂ ਹੀ ਅਗਲੇ ਨੂੰ ਕਹਿ ਦਿਆ ਕਰਾਂਗੇ ਆਹ ਦੇਖੋ ਉਹਨਾਂ ਨਾਲ ਕੀ ਹੋਇਆ ਸੀ।
ਹੂੰ ਇੱਕ ਬਾਈ ਕਰਮ, ਇੱਕ ਮਿੰਟ, ਕਰਮ ਚੀਮਾ ਮੈਸੇਜ ਕਰੀ ਜਾਂਦਾ, ਕਹਿੰਦਾ ਅੰਮ੍ਰਿਤਪਾਲ ਸਿੰਘ ਬਾਰੇ ਕਿੱਥੇ ਮਰ ਗਏ ਸੀ ਬਾਈ ਤੁਸੀਂ? ਮੈਂ ਤੈਨੂੰ ਭਰਾਵਾ ਦੱਸਦਾ, ਸਭ ਤੋਂ ਪਹਿਲੀ ਵੀਡੀਓ ਸਭ ਤੋਂ ਪਹਿਲੀ ਵੀਡੀਓ ਅੰਮ੍ਰਿਤਪਾਲ ਵੇਲੇ ਮੇਰੀ ਆਈ ਸੀ, ਸਭ ਤੋਂ ਪਹਿਲੀ ਇਹ ਵੀਡੀਓ। ਤੈਨੂੰ ਇਹ ਵੀ ਦੱਸਦਾ, ਘਰੇ ਪੁਲਿਸ ਜਾਂਦੀ ਰਹੀ ਆ ਦਸ ਦਿਨ, ਕਿਵੇਂ ਦਿਨ ਕੱਢਿਆ ਇਹ ਤੈਨੂੰ ਪਤਾ ਨਹੀਂ ਹੋਣਾ, ਕਮੈਂਟ ਕਰ ਦਿੰਦੇ ਹੋ। ਪੇਜ ਹਜੇ ਤੱਕ ਜਿਹੜਾ ਮੇਰਾ ਚੱਲਦਾ ਸੀ ਉਹ ਬੰਦ ਪਿਆ, ਮੁੜ ਕੇ ਚਲਾਇਆ ਨਹੀਂ। ਸਰਕਾਰ ਨੇ ਇੰਨਾ ਕੁ ਧੱਕਾ ਕੀਤਾ ਸੀ ਅੰਮ੍ਰਿਤਪਾਲ ਦੇ ਹੱਕ 'ਚ, ਪਹਿਲਾਂ ਵੀ ਸਭ ਤੋਂ ਪਹਿਲਾਂ ਮੈਂ ਬੋਲਿਆ ਸੀ ਤੇ ਹੁਣ ਵੀ ਬੋਲਦੇ ਆ, ਨਾ ਡਰਦੇ ਆ ਤੇ ਨਾ ਡਰਨ ਦੀ ਲੋੜ ਹੈ ਭਰਾਵੋ। ਕੱਲੇ ਕਮੈਂਟ ਕਰਨ ਨਾਲ ਨਹੀਂ ਕੁਝ ਹੁੰਦਾ। ਵੈਸੇ ਮੈਂ ਪੜ੍ਹਦਾ ਨਹੀਂ ਹੁੰਦਾ ਕਮੈਂਟ, ਉਹ ਮੈਂ ਦੇਖਦਾ ਨਹੀਂ ਹੁੰਦਾ। ਜਿਹੜੇ ਚਾਹਣ ਵਾਲੇ ਭਰਾ ਨੇ ਉਹ ਫੋਨ ਵੀ ਕਰ ਲੈਂਦੇ ਆ ਤੇ ਕਮੈਂਟ ਜਿਹੜੇ ਚੰਗੇ ਲੱਗਦੇ ਆ ਮੈਂ ਦੇਖ ਲੈਣਾ, ਪਰ ਜਿਹੜੀਆਂ ਲੱਲੀਆਂ ਛੱਲੀਆਂ ਕਮੈਂਟ ਕਰਦੇ ਨੇ ਮੈਂ ਪੜ੍ਹਦਾ ਹੀ ਨਹੀਂ ਹੁੰਦਾ। ਪਰ ਮੈਂ ਤੈਨੂੰ ਜਵਾਬ ਦੇਤਾ ਬਾਈ, ਸਭ ਤੋਂ ਪਹਿਲਾਂ ਦੇਖ ਲਿਆ ਕਰੋ ਬੰਦਾ ਕੌਣ ਆ ਮੂਹਰੇ। ਸਭ ਤੋਂ ਪਹਿਲੀ ਵੀਡੀਓ ਮੇਰੀ ਆਈ ਸੀ, ਕੱਢ ਕੇ ਦੇਖ ਲੈ, ਨੈਟ ਤੇ ਪਈ ਹੋਣੀ ਹੈ ਸਭ ਤੋਂ ਪਹਿਲੀ ਵੀਡੀਓ। ਤੇ ਉਦੋਂ ਹੀ ਪੁਲਿਸ ਘਰੇ ਆ ਗਈ ਸੀ ਤੇ ਉਦੋਂ ਹੀ ਅਗਲੇ ਦਿਨ ਪੇਜ ਬੰਦ ਕਰਤਾ ਸੀ। ਕੱਲਾ ਬੋਲਣਾ ਨਾ ਆ ਕਮੈਂਟਾਂ ਕਰਨ ਨਾਲ ਕੁਝ ਨਹੀਂ ਹੋਣਾ ਬਾਈ। ਹਰ ਇੱਕ ਸੰਘਰਸ਼ 'ਚ ਲੜਦੇ ਆ, ਬੰਦੀ ਸਿੰਘਾਂ ਵਾਲੇ ਮੋਰਚੇ 'ਚ ਵੀ ਗਿਆਂਗੇ, ਅੰਦੋਲਨ ਵੀ ਲੜਿਆਗਾ, ਹੜਾਂ ਦੇ ਵਿੱਚ ਵੀ ਮੂਹਰੇ ਹੋ ਕੇ ਲੜਿਆਂਗੇ। ਐਂ ਦੱਸੋ ਲੜੇ ਕਿੱਥੇ ਨਹੀਂ? ਇਹ ਦੱਸ ਬਾਈ, ਜਿਹੜਾ ਬੰਦਾ ਕਮੈਂਟ ਕਰ ਰਿਹਾ ਵੀ ਗਏ ਕਿੱਥੇ ਨਹੀਂ, ਇੱਕ ਵੀ ਜਗ੍ਹਾ ਦੱਸ ਦੇ ਜਿੱਥੇ ਪੰਜਾਬ ਦੀ ਗੱਲ ਹੁੰਦੀ ਹੋਵੇ ਅਸੀਂ ਪਹੁੰਚੇ ਨਾ ਹੋਈਏ। ਇੱਕ ਵੀ ਜਗ੍ਹਾ ਨਹੀਂ ਛੱਡੀ ਬਾਈ। ਆਪਣੇ ਐਂ ਲਾ ਲਓ ਵੀ ਆਪਣਾ ਸਵਾਰਥ ਛੱਡ ਕੇ, ਘਰ-ਬਾਰ ਛੱਡ ਕੇ, ਬੱਚੇ ਛੱਡ ਕੇ ਲੜਦੇ ਹਾਂਗੇ। ਕੱਲਾ ਕਮੈਂਟਾਂ ਨਾਲ ਕਰਨ ਨਾਲ ਨਹੀਂ ਕੁਛ ਹੁੰਦਾ। ਗਰਾਊਂਡ 'ਚ ਆਇਆ ਕਰੋ ਬਾਈ, ਗਰਾਊਂਡ ਪੱਧਰ ਤੇ ਆ ਕੇ ਦੇਖਿਆ ਕਰੋ ਕੌਣ ਕੀ ਕਰਦਾ, ਕੌਣ ਕੀ ਕਰਦਾ।
ਜਿਹੜਾ ਇਹ ਭਰਾ ਕੋਈ ਵੀ, ਮੈਂ ਤਾਂ ਹਜੇ ਦੇਖਿਆ ਵੀ ਨਹੀਂ ਕਮੈਂਟ ਕਰ ਰਿਹਾ ਨਾ, ਮੈਂ ਤੈਨੂੰ ਬਾਈ ਇਹਨਾਂ ਹੀ ਗੱਲ ਦੱਸਦਾ, ਮੈਂ ਵੀ ਕੱਲ ਲਾਈਵ ਕੀਤਾ, ਜਿਹੜੇ ਕਮੈਂਟ ਕਰਕੇ ਸੁਝਾਅ ਦਿੰਦੇ ਨੇ ਨਾ, ਅਸੀਂ ਕਹਿੰਦੇ ਚੱਲ ਠੀਕ ਹੈ ਸਾਡੇ ਲਈ ਸਾਰੇ ਸਤਿਕਾਰਯੋਗ ਆ, ਪਰ ਭਰਾ ਬਣ ਕੇ ਸੁਝਾਅ ਰਜਾਈ 'ਚ ਬੈਠ ਕੇ ਨਾ ਦਿਓ, ਠੀਕ ਹੈ ਨਾ।
ਹੂੰ ਹੂੰ ਹਾਂ ਹੂੰ
ਸੁਝਾਅ ਦੇਣਾ ਨਾ ਕਿਸੇ ਵੀ ਜਗ੍ਹਾ ਤੇ, ਕਿਸੇ ਵੀ ਪਿੰਡ 'ਚ, ਕਿਸੇ ਵੀ ਖੇਤਰ 'ਚ, ਸਾਨੂੰ ਸੜਕ ਤੇ ਆ ਕੇ ਮਿਲੋ, ਅਸੀਂ ਮੰਨ ਲਾਂਗੇ ਤੁਹਾਡਾ ਸੁਝਾਅ।
ਹੂੰ ਹੂੰ
ਸਾਨੂੰ ਸਾਥ ਦੀ ਲੋੜ ਆ, ਕੱਲੀਆਂ ਰਾਇਆਂ ਸਲਾਹ ਦੀ ਲੋੜ ਨਹੀਂ।
ਹੂੰ
ਅਸੀਂ ਧੁੱਪਾਂ 'ਚ ਮੱਚਦੇ ਹਾਂ, ਗਰਮੀਆਂ 'ਚ, ਮਤਲਬ ਹਰ ਬੰਦੇ ਦੇ ਹੱਕ 'ਚ ਖੜੇ ਆ। ਆ ਜਿਹੜੀ ਬਈ ਹੁਣ ਤੈਨੂੰ ਇਹਨਾਂ ਨੇ ਗੱਲ ਕਹੀ ਆ ਵੀ ਉੱਥੇ ਤੂੰ ਉਦੋਂ ਕਿੱਥੇ ਸੀ, ਇਹ ਗੱਲ ਮੈਨੂੰ ਵੀ ਕਹਿੰਦਾ ਉਦੋਂ ਉੱਥੇ ਕਿੱਥੇ ਸੀ।
ਹੂੰ
ਫਿਰ ਮੈਂ ਇੱਕ ਗੱਲ ਇਹ ਬੰਦਿਆਂ ਨੂੰ ਜਵਾਬ ਪੁੱਛਦਾ, ਸਵਾਲ ਕਰਦਾ ਵੀ ਯਾਰ ਤੁਸੀਂ ਕਿੱਥੇ ਸੀ ਉਦੋਂ? ਜਾਂ ਜਿਹੜੇ ਮੈਨੂੰ ਸਵਾਲ ਕਰਦੇ ਆ ਬਾਈ ਤੁਸੀਂ ਇੱਥੇ ਦਿੱਲੀ ਨਹੀਂ ਗਏ, ਲੱਖਾ ਉੱਥੇ ਨਹੀਂ ਗਿਆ, ਜੇ ਨਹੀਂ ਜਾਂਦਾ ਤਾਂ ਤੁਸੀਂ ਆਰ ਐਸ ਦੇ ਆ ਤੁਸੀਂ। ਯਾਰ ਤੁਸੀਂ ਸਰਟੀਫਿਕੇਟ ਦੇਣ ਲੱਗੇ ਮਿੰਟ ਦੋ ਲਾਉਂਦੇ ਆ, ਪਰ ਤੁਹਾਨੂੰ ਆਪਦੇ ਘਰ ਦਾ ਤਾਂ ਪਤਾ ਹੀ ਨਹੀਂ।
ਹੂੰ ਠੀਕ ਹੈ, ਲੈ ਹਾਂ ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ। ਕੰਮ ਕਰੋ ਬਾਈ ਬਣ ਕੇ ਜਿੰਨੇ ਹੈਗੇ ਭਰਾ ਸਾਰੇ। ਹਾਂ ਜੀ, ਚੱਕੋ ਬਾਈ ਸਮਾਨ ਜਿਹੜਾ ਮੰਗਾਉਂਦੇ ਆ, ਬਾਈ ਬਣ ਕੇ ਕੰਮ ਕਰਨ ਲੱਗ ਜਾਓ ਸਾਰੇ ਭਰਾ ਬਣ ਕੇ।
ਹਾਂ, ਇੱਕ ਮਿੰਟ ਆ ਗਿਆ ਮੈਂ। ਸਾਰੇ ਬਾਈ ਬਣ ਕੇ ਕੰਮ ਕਰ ਲਓ ਜਿਹੜੇ ਭਾਨੇ ਨੂੰ ਪਿਆਰ ਕਰਦੇ ਆ। ਲੇਟ ਹੋ ਗਏ ਆਪਾਂ, ਕੰਮ ਸਿਰੇ ਚਾੜ ਦਈਏ ਬਾਈ ਬਣ ਕੇ। ਹਾਂਜੀ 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 ਹਾਂਜੀ, ਬੋਲੋ ਜੀ।
ਇੱਕ ਬੇਨਤੀ ਕੀਤੀ ਜਾਂਦੀ ਹੈ ਬਾਈ ਬੱਸ ਅਹ, ਡਰਾਈਵਰਾਂ ਵੱਲੋਂ, ਜੋ ਕੋਟ ਦੋਨੇ ਸੰਗਤ ਪਹੁੰਚ ਲਓ, ਇਹ ਸਾਰਾ ਤਪੇ ਤੋਂ ਲਾ ਕੇ ਰਾਮਪੁਰੇ ਤੱਕ ਸਾਰੇ ਡਰਾਈਵਰਾਂ ਨੇ ਇਹ ਫੋਨ ਕੀਤਾ ਵੀ ਜਮਾ ਫ੍ਰੀ ਬੰਦੇ ਕੋਈ ਕਹਦੇ ਵੀ ਕੋਟ ਦੋਨੇ ਜਾਣਾ ਹੈ, ਜਮਾ ਫ੍ਰੀ ਆਉਣਗੇ, ਕੋਈ ਕਿਰਾਇਆ ਨਹੀਂ ਲਿੱਤਾ ਜੂ ਬੱਸ।
ਹੂੰ ਅੱਛਾ, ਹਾਂ, ਅੱਛਾ ਅੱਛਾ, ਬੱਸਾਂ ਵਾਲਿਆਂ ਵੱਲੋਂ
ਸਤਿ ਸ਼੍ਰੀ ਅਕਾਲ।
ਲੋਕ
ਜਿੰਦਾਬਾਦ।
ਲੜਦੇ ਲੋਕ, ਜੇਲਾਂ ਤੋਂ ਨਾ ਡਰਦੇ ਲੋਕ। ਹੂੰ ਲਾਓ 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 ਨਾਰੇ ਮਾੜੇ, ਚੱਕ ਦੋ ਕੰਮ ਨੂੰ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ
ਭਾਨਾ ਸਿੱਧੂ ਲੱਖਾ ਸਿਧਾਣਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ
ਨੌਜਵਾਨਾਂ ਤੇ ਹਮਲੇ ਕਰਨ ਵਾਲੀ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ। ਲੋ ਜੀ,
ਵਾਲੀ ਸਰਕਾਰ ਮੁਰਦਾਬਾਦ,
ਲੈ ਸਰਕਾਰੇ ਇਹ ਨੌ ਹੂੰ ਇਹ ਇਹ ਲੋ ਇਹ ਇਹ ਜਿਹੜੇ ਨੌਜਵਾਨ ਨੇ, ਇਹਨਾਂ ਦੇ ਦਿਲੋਂ ਨਿਕਲਦੀਆਂ ਨੇ ਆਵਾਜ਼ਾਂ ਸਰਕਾਰੇ।
ਜਿੰਦਾਬਾਦ।
ਸੁਧਰ ਜਾ, ਸੁਧਰ ਜਾ।